ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਲਹਿੰਦੇ ਤੇ ਚੜ੍ਹਦੇ Punjab ਦੀ ਸਾਂਝ ਨੂੰ ਲੈ ਕੇ ਵੀਰੋ, ਅਸੀਂ ਅੱਜ ਪਹੁੰਚੇ ਹਾਂ ਚੱਕ ਨੰਬਰ 335 ਬੀ, ਤਹਿਸੀਲ ਬੂਰੇਵਾਲਾ, ਜ਼ਿਲ੍ਹਾ ਵਿਹਾੜੀ।
ਹਾਂ, ਠੀਕ ਹੈ।
1947 ਦੇ ਜੋ ਉਜਾੜੇ ਸੀ, ਉਹ ਬਹੁਤ ਹੀ ਦੁੱਖ ਭਰੇ ਸੀ। ਉਹਨਾਂ ਹੀ ਗੱਲਾਂ ਨੂੰ ਲੈ ਕੇ, ਉਹਨਾਂ ਹੀ ਵੇਲਿਆਂ ਨੂੰ ਲੈ ਕੇ ਅਸੀਂ ਅੱਜ ਪਹੁੰਚੇ ਹਾਂ ਜੀ ਬਾਬਾ ਜੀ ਹੋਰਾਂ ਕੋਲ ਔਰ ਇਹਨਾਂ ਤੋਂ ਪਿਛੋਕੜ ਬਾਰੇ ਦੀਆਂ ਗੱਲਾਂ ਸੁਣਾਂਗੇ, ਇਹਨਾਂ ਨਾਲ ਕੀ ਕੀ ਬੀਤਿਆ ਉਸ ਵੇਲੇ ਔਰ ਇਹਨਾਂ ਨੇ ਆਪਣੀ ਅੱਖਾਂ ਨਾਲ ਕੀ ਕੀ ਵੇਖਿਆ ਔਰ ਉਹ ਉਹਨਾਂ ਦਾ ਪਿਛੋਕੜ ਵਾਲਾ ਪਿੰਡ ਕਿਹੜਾ ਸੀ ਔਰ ਉੱਥੇ ਉਸ ਵੇਲੇ ਕਿਹਨਾਂ ਕਿਹਨਾਂ ਨੂੰ ਇਹ ਜਾਣਦੇ ਸੀ। ਇਹੀ ਸਾਰੀਆਂ ਗੱਲਾਂ ਕਰਾਂਗੇ ਬਾਬਾ ਜੀ ਹੋਰਾਂ ਨਾਲ। ਆਓ ਵੀਰੋ, ਗੱਲ ਕਰਦੇ ਹਾਂ ਬਾਬਾ ਜੀ ਹੋਰਾਂ ਨਾਲ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ ਜੀ।
ਉੱਚੀ ਬੋਲਿਓ।
ਅੱਛਾ, ਬਹੁਤ ਅੱਛਾ।
ਕੀ ਨਾਂ ਹੈ ਤੁਹਾਡਾ?
ਮੁਹੰਮਦ ਅਲੀ ਹੈ।
ਮੁਹੰਮਦ ਅਲੀ।
ਜੀ।
ਤੁਹਾਡੇ ਅੱਬਾ ਜੀ ਦਾ ਨਾਂ ਕੀ ਸੀ?
ਅੱਬੂ ਦਾ?
ਹਾਂਜੀ।
ਖਲੀਲ।
ਖਲੀਲ।
ਹਾਂ, ਆ ਇੱਥੇ ਪਿਆ ਹਾਜੀ ਸ਼ੇਰ।
ਹਾਜੀ ਸ਼ੇਰ ਫੌਤ ਹੋ ਗਏ ਨੇ?
ਨਹੀਂ, ਫੌਤ ਹੋ ਗਏ।
ਤੁਹਾਡੀ ਕੌਮ ਕਿਹੜੀ ਹੈ?
ਤੂਰ।
ਤੂਰ ਹੁੰਦੇ।
ਤੂਰ ਰਾਜਪੂਤ।
ਤੂਰ ਰਾਜਪੂਤ। 1947 ਦੇ ਜੋ ਉਜਾੜੇ ਨੇ, ਤੁਸੀਂ ਆਪਣੀ ਅੱਖਾਂ ਨਾਲ ਵੇਖੇ।
ਜੀ, ਜੀ। ਜੀ।
ਔਰ ਉਹਦਾ ਦੁੱਖ ਤੁਸੀਂ ਆਪਣੇ ਪਿੰਡੇ ਤੇ ਹੰਢਾਇਆ।
ਬਿਲਕੁਲ।
ਔਰ ਜੋ ਤੁਹਾਡੇ ਨਾਲ ਉੱਥੇ ਭਾਣਾ ਵਰਤਿਆ।
ਜੀ, ਜੀ।
ਉਹੀ ਗੱਲਾਂ ਅਸੀਂ ਤੁਹਾਡੇ ਨਾਲ ਕਰਨ ਆਏ ਅੱਜ।
ਜੀ, ਬਹੁਤ ਅੱਛਾ।
ਸਾਨੂੰ ਸਾਰਿਆਂ ਤੋਂ ਪਹਿਲਾਂ ਇਹ ਦੱਸਿਓ, ਤੁਹਾਡਾ ਉਧਰ ਪਿੰਡ ਕਿਹੜਾ ਸੀ?
ਬੰਗੀ ਮਿਰਜ਼ੇ ਵਾਲੀ।
ਬੰਗੀ ਮਿਰਜ਼ੇ ਵਾਲੀ।
ਜੀ, ਮਿਰਜ਼ਾ ਸਾਡਾ ਦਾਦਾ ਸੀ।
ਮਿਰਜ਼ਾ ਤੁਹਾਡਾ ਦਾਦਾ ਸੀ?
ਹਾਂ ਜੀ।
ਔਰ ਉਹਦੇ ਨਾਂ ਤੇ ਉਹ ਪਿੰਡ ਸੀ?
ਹਾਂ ਜੀ, ਉਹਦੇ ਨਾਂ।
ਬੰਗੀ ਮਿਰਜ਼ੇ ਵਾਲੀ।
ਮਿਰਜ਼ੇ ਵਾਲੀ, ਹਾਂ।
ਸੋ ਵੀਰੋ, ਕੋਈ ਵੀ ਬੰਦਾ ਇਹ video ਸਾਡੀ ਅਗਰ ਬੰਗੀ ਮਿਰਜ਼ੇ ਤੋਂ ਵੇਖ ਰਿਹਾ ਤੇ ਅਸੀਂ ਅੱਜ ਉਹਨਾਂ ਵਾਸਤੇ ਸਪੈਸ਼ਲ, ਸਾਡੇ ਬਜ਼ੁਰਗ ਨੇ, ਕਿਉਂਕਿ ਜੋ ਨਾਂ ਉਸ ਪਿੰਡ ਦਾ ਮਿਰਜ਼ੇ ਵਾਲੀ ਬੰਗੀ ਇਹਨਾਂ ਦੇ ਦਾਦਾ ਜੀ ਦੇ ਨਾਂ ਤੋਂ ਪਿਆ ਏ।
ਜੀ।
ਤੇ ਹੁਣ ਬਾਬਾ ਜੀ, ਸਾਨੂੰ ਇਹ ਦੱਸਿਓ, ਤੁਹਾਡੀ ਉਮਰ ਕਿੰਨੀ ਸੀ ਉੱਥੇ?
ਮੇਰੀ ਸ਼ਾਦੀ ਹੋਈ ਸੀ।
ਉਧਰ ਤੁਹਾਡੀ ਸ਼ਾਦੀ ਹੋ ਗਈ ਸੀ?
ਹਾਂ, ਹੋਈ ਸੀ। ਤੇ ਫਿਰ ਟੋਰਾ ਟਰਾਈ ਨਹੀਂ ਸੀ, ਨਿਕਾਹ ਹੋ ਗਏ ਸੀ।
ਹਾਂ, ਹਾਂ।
ਤੇ ਟੋਰਾ ਟਰਾਈ ਇਹ ਬਾਅਦ ਚ ਹੋਈ ਹੈ ਫਿਰ ਇੱਥੇ ਆ ਕੇ।
ਸੁਰਤ ਸਾਰੀ ਹੈ ਤੁਹਾਨੂੰ?
ਹਾਂ, ਹਾਂ ਜੀ, ਸਾਰੀ ਸੁਰਤ।
ਅੱਛਾ, ਅੱਛਾ। ਤੁਹਾਡੀ ਤਹਿਸੀਲ ਕਿਹੜੀ ਸੀ ਉਸ ਵੇਲੇ ਬਾਬਾ ਜੀ?
ਤਹਿਸੀਲ ਸੀ ਬਠਿੰਡਾ।
ਤੇ ਜ਼ਿਲ੍ਹਾ?
ਜ਼ਿਲ੍ਹਾ ਸੀ ਰਿਆਸਤ ਪਟਿਆਲਾ।
ਰਿਆਸਤ ਪਟਿਆਲਾ। ਸ਼ਹਿਰ ਨੇੜੇ ਕਿਹੜਾ ਪੈਂਦਾ ਸੀ ਉਸ ਵੇਲੇ ਤੁਹਾਨੂੰ?
ਸ਼ਹਿਰ?
ਹਾਂ।
ਬਠਿੰਡਾ ਹੀ ਲੱਗਦਾ ਸੀ।
ਅੱਛਾ, ਨਾਲੇ ਕਹਿੰਦੇ ਸੀ ਮੰਡੀ ਸੀ ਕੋਈ?
ਉਹ ਮੰਡੀ ਛੋਟੀ ਸੀ।
ਅੱਛਾ।
ਰਾਮਾ ਮੰਡੀ ਛੋਟੀ ਸੀ।
ਹੁਣ ਸਾਨੂੰ ਇਹ ਦੱਸਿਓ, ਮਿਰਜ਼ੇ ਕੀ ਸੀ?
ਹਾਂ ਜੀ।
ਇਹਦੇ ਨਾਲ ਨਾਲ ਪਿੰਡ ਕਿਹੜੇ ਸੀ?
ਬਖਤੂ ਸੀ।
ਹਾਂ।
ਰੁਘੂਆਣਾ ਸੀ।
ਹਾਂ।
ਤੇ ਸ਼ਹਿਰ ਸੀ ਰਾਮਾ ਮੰਡੀ।
ਸ਼ਹਿਰ ਰਾਮਾ ਮੰਡੀ।
ਹਾਂ।
ਹੋਰ ਕਿਹੜੇ ਪਿੰਡ ਸੀ ਨਾਲ, ਲਹਿੰਦੇ ਚੜ੍ਹਦੇ?
ਸੀਗਾ ਪਰਾਂ ਮਾਹੀ ਲੰਗਲ ਸੀ।
ਹਾਂ, ਹਾਂ।
ਤੇ ਬਖਤੂ ਸੀ।
ਹਾਂ।
ਇੱਕ ਰੁਘੂਆਣਾ ਸੀ।
ਹਾਂ, ਹਾਂ।
ਇਹੋ ਜਿਹੇ ਪਿੰਡ ਸੀ।
ਏਦਾਂ ਦੇ ਪਿੰਡ ਸੀ। ਤੇ ہن ਸਾਨੂੰ ਸਾਰਿਆਂ ਤੋਂ ਪਹਿਲਾਂ ਇਹ ਦੱਸਿਓ।
ਜੀ।
ਬੰਗੀ ਕੀ ਬੰਗੀ ਮਿਰਜ਼ੇ ਕੀ?
ਨਾ, ਮਿਰਜ਼ੇ ਵਾਲੀ।
ਮਿਰਜ਼ੇ ਵਾਲੀ ਬੰਗੀ।
ਹਾਂ।
ਇਹ ਕਿੱਡਾ ਕੁ ਪਿੰਡ ਸੀ ਉਸ ਵੇਲੇ?
ਬਹੁਤ ਵੱਡਾ ਪਿੰਡ ਸੀ।
ਵੱਡਾ ਪਿੰਡ ਸੀ?
ਬੜਾ ਪਿੰਡ ਵੱਡਾ ਸੀ, ਕੋਈ ਸੁਰ ਨਹੀਂ ਸੀ ਆਉਂਦਾ।
ਅੱਛਾ ਅੱਛਾ, ਕਿੰਨਾ ਘਰ ਹੋਣਾ ਇਹਦੇ ਚ?
ਹੋਊਗਾ ਮਤਲਬ 400-500 ਘਰ।
400-500 ਘਰ ਸੀ?
ਹਾਂਜੀ।
ਤੇ ਨੰਬਰਦਾਰ ਕਿੰਨੇ ਸੀ?
ਨੰਬਰਦਾਰ ਸੀ ਜੀ, ਆਰਜੀ ਸੀ, ਉਹ ਅੱਗੇ ਅੱਗੇ ਆਪਦੇ ਮਹੱਲਿਆਂ ਦੇ।
ਹਾਂ ਹਾਂ।
ਤੇ ਅਸਲੀ ਨੰਬਰਦਾਰ ਸੀ ਸਾਡੇ ਤਾਏ ਦਾ ਪੁੱਤ ਸੀ, ਉਮਰਦੀਨ ਸੀ ਉਹਦੇ ਨਾਂ।
ਉਮਰਦੀਨ।
ਹਾਂ।
ਸਿੱਖ ਵੀ ਹੈ ਸੀ ਤੁਹਾਡੇ ਪਿੰਡ 'ਚ?
ਸਿੱਖ ਵੀ ਸੀ।
ਕਿੰਨੇ ਘਰ ਸੀ ਉਹਨਾਂ ਦੇ?
ਵਿਰਲੇ ਵਿਰਲੇ ਸੀ।
ਅੱਛਾ।
ਹਾਂ।
ਤੇ ਹੋਰ ਜਿਹੜੇ ਕੋਈ ਹੁੰਦੇ ਆ ਲਾਗੀ 'ਚ?
ਬਥੇਰੇ ਸੀ।
ਅੱਛਾ। ਹੋਰ ਕਿਹੜੀਆਂ ਕੌਮਾਂ ਸੀ ਮੁਸਲਮਾਨਾਂ ਦੀਆਂ?
ਬਾਜਵੇ ਸੀ।
ਹਾਂ ਹਾਂ।
ਰਵੜੀਏ ਸੀ।
ਮੁਸਲਮਾਨ?
ਹਾਂ, ਤੇ ਮੋੜੀ ਗੱਡਾ ਸੀ ਤੂਰ।
ਅੱਛਾ ਅੱਛਾ। ਹਾਂ। ਹੁਣ ਸਾਨੂੰ ਇਹ ਦੱਸਿਓ, ਪਿੰਡ ਮਿਰਜ਼ੇ ਕੀ ਜੀ?
ਮਿਰਜ਼ੇ ਵਾਲਾ।
ਮਿਰਜ਼ੇ ਵਾਲਾ।
ਹਾਂ।
ਬੰਗੀ ਮਿਰਜ਼ੇ ਵਾਲੀ।
ਹਾਂ, ਬੰਗੀ ਮਿਰਜ਼ੇ ਵਾਲੀ।
ਮੈਂ ਵੀ ਭੁੱਲ ਗਿਆ।
ਹਾਂ।
ਇਹਦੇ ਵਿੱਚ ਸਕੂਲ ਹੈ ਸੀ?
ਐਵੇਂ ਆਰਜੀ ਆ ਸੀ, ਐਵੇਂ ਕਦੇ ਉੱਥੇ ਚਾਰ ਛੋਰ ਬਹਾ ਲਏ, ਕਦੇ ਉੱਥੇ ਬਹਾ ਲਏ, ਪੱਕਾ ਸਕੂਲ ਕੋਈ ਨਹੀਂ ਸੀ।
ਹਾਂ। ਤੇ ਮਸੀਤ ਮੁਸਲਮਾਨਾਂ ਦੀ?
ਬੜੀ ਵੱਡੀ ਸੀ।
ਆਪਣੀ ਮੁਸਲਮਾਨਾਂ ਦੀ ਮਸੀਤ ਵੱਡੀ ਸੀ ਉੱਥੇ?
ਬੜੀ ਵੱਡੀ ਸੀ, ਬੜੀ ਵੱਡੀ ਸੀ। ਵਿੱਚੇ ਪਾਣੀ ਦਿੱਤਾ ਹੁੰਦਾ ਸੀ।
ਹਾਂ ਹਾਂ।
ਵਿੱਚੇ ਨਹਾਉਣ ਵਾਲੇ ਗੁਸਲਖਾਨੇ ਸੀ।
ਤੁਹਾਡਾ ਵਿਆਹ ਕਿਹੜੇ ਪਿੰਡ 'ਚ ਹੋਇਆ ਸੀ?
ਬੰਗੀ।
ਨਹੀਂ, ਬੰਗੀ ਤਾਂ ਤੁਸੀਂ ਰਹਿੰਦੇ ਸੀ।
ਹਾਂ।
ਤੁਹਾਡੀ ਬਰਾਤ ਕਿਹੜੇ, ਜੰਨ ਕਿਹੜੇ ਪਿੰਡ 'ਚ ਗਈ ਸੀ?
ਬਗਰਾੜੀ।
ਬਗਰਾੜੀ ਵਿਆਹ?
ਹਾਂ, ਰਿਆਸਤ ਫਰੀਦਕੋਟ ਦੇ ਵਿੱਚ।
ਅੱਛਾ, ਬਗਰਾੜੀ ਕਿੱਥੇ ਜੇ ਵਿਆਹ ਹੋਇਆ? ਪਿੰਡ 'ਚ ਹੀ ਹੋਇਆ ਸੀ?
ਹਾਂ ਜੀ।
ਅੱਛਾ ਅੱਛਾ। ਹੁਣ ਸਾਨੂੰ ਸਾਰਿਆਂ ਤੋਂ ਪਹਿਲਾਂ ਇਹ ਦੱਸਿਓ ਵੀ 1947 'ਚ ਉਸ ਤੋਂ ਪਹਿਲਾਂ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਕਿਵੇਂ ਦਾ ਰਹਿਣ ਸਹਿਣ ਸੀ?
ਜੀ।
ਵੀ ਪਿਆਰ ਹਾਂ।
ਉਹ ਇੱਕ ਪਾਸੇ ਸੀ। ਤੇ ਮੁਸਲਮਾਨ ਇੱਕ ਪਾਸੇ ਸੀ।
ਅੱਛਾ, ਤੇ ਪਿਆਰ ਮੁਹੱਬਤ ਨਾਲ ਹੀ ਰਹਿੰਦੇ ਸੀ?
ਹਾਂ ਜੀ, ਪਿਆਰ ਮੁਹੱਬਤ।
ਕੋਈ ਲੜਾਈ ਝਗੜੇ ਨਹੀਂ ਸੀ?
ਨਹੀਂ, ਕੋਈ ਨਹੀਂ ਸੀ। ਹੋ ਵੀ ਜਾਂਦਾ ਕਿਤੇ ਰੌਲਾ।
ਹਾਂ। ਸਾਨੂੰ ਕੋਈ ਦੱਸੋ, ਤੁਸੀਂ ਉਦੋਂ ਤੁਹਾਨੂੰ ਕੋਈ ਨਾਂ ਚੇਤੇ ਹੈ ਕਿਸੇ ਸਿੱਖਾਂ ਚੋਂ?
ਹਾਂ ਜੀ, ਹੈ ਕਿਸੇ ਨੂੰ।
ਕਈਆਂ ਕਿਹਨਾਂ ਦੇ ਨਾਂ ਚੇਤੇ?
ਕੁੰਡੀ ਸੀ ਇੱਕ ਮੱਲਾ, ਕੁੰਡੀ ਮੱਲਾ।
ਕੁੰਡੀ ਮੱਲਾ।
ਇੱਕ ਜੋਰਾ ਜੱਟ ਸੀ।
ਅੱਛਾ।
ਲਾਹੌਰੀ ਸੀ।
ਲਾਹੌਰੀ।
ਹਾਂ।
ਉਹ ਤੁਹਾਡੇ ਗੁਆਂਢੀ ਦਾ ਕੀ ਨਾਂ ਸੀ?
ਗੁਆਂਢੀ ਦਾ ਨਾਂ ਸੱਜਣੀ ਸੀ।
ਸੱਜਣ ਸੀ?
ਹਾਂ, ਸੱਜਣ। ਉਹ ਬੋਰੀ ਬਾਰੀ ਚੱਕਦੇ ਸੀ।
ਹਾਂ।
ਤੇ ਫਿਰ ਸਾਡੇ ਵੀ ਮੁਸਲਮਾਨ ਬੋਰੀ ਬਾਰੀ ਚੱਕ ਲੈਂਦੇ ਸੀ।
ਅੱਛਾ ਅੱਛਾ।
ਅੱਜ ਜਿੱਦ ਕੇ ਬੋਰੀ ਚੱਕਦੇ, ਬੋਰੀ ਮਿੱਟੀ ਦੀ ਭਰ ਕੇ ਨਾ ਤੇ ਰੱਖੀ ਹੁੰਦੀ ਸੀ ਵੀ ਕੋਈ ਆ ਕੇ ਚੱਕੇ।
ਹਾਂ ਹਾਂ।
ਤੇ ਫਿਰ ਉਹਨਾਂ ਨੇ ਆਖਿਆ ਵੀ ਇਹ ਚੱਕਣ ਨਹੀਂ ਦਿੰਦਾ ਬੋਰੀ ਨੂੰ ਮੇਰਾ ਪਿਓ। ਤੇ ਉਹਨਾਂ ਨੇ ਇੱਥੇ ਲਿਆ ਕੇ ਤੇ ਛੱਡ ਦਿੱਤੀ ਬੋਰੀ, ਫਿਰ ਆ ਗੋਡੇ ਦੇ ਵਿੱਚ ਹੀ, ਗੋਡੇ ਤੇ ਫਿਰ ਦਰਦ ਜਿਹਾ ਹੁੰਦਾ ਰਿਹਾ ਤੇ ਫਿਰ ਟੀਕੇ ਕੇਸ ਨਹੀਂ ਸੀ।
ਮਲਮਾਂ ਮੁਲਮਾਂ ਲਾ।
ਮਲਮਾਂ ਮੁਲਮਾਂ ਟਕੋਰ ਟਕਾਰ ਕਰਕੇ ਤੇ ਫਿਰ ਠੀਕ ਹੋ ਗਿਆ।
ਅੱਛਾ, ਅੱਛਾ। ਤੇ ਹੋਰ ਵੀ ਕਿਸੇ ਦਾ ਨਾਂ ਚੇਤੇ ਹੈ ਤੁਹਾਨੂੰ?
ਕਿਹਦਾ?
ਸਿੱਖਾਂ ਚੋਂ।
ਸਿੱਖਾਂ ਚੋਂ ਕਈ ਸੀਗੇ। ਨੰਦਾ ਸੀ ਇੱਕ ਨਾਂ ਜੱਟ ਦਾ।
ਨੰਦਾ।
ਨੰਦਾ।
ਹੋਰ?
ਲਾਹੌਰੀ ਸੀ।
ਹਾਏ ਹਾਏ।
ਤੇ ਜੋਰਾ ਜੱਟ ਸੀ।
ਅੱਛਾ, ਜੋ ਇਹਨਾਂ ਦੇ ਘਰ ਕਿੱਧਰ ਸੀ?
ਇੱਕ ਪਾਸੇ।
ਇੱਕ ਪਾਸੇ।
ਮੁਸਲਮਾਨਾਂ ਦੇ ਵਿੱਚ ਨਹੀਂ ਸੀ। ਅੱਛਾ। ਇੱਕ ਪਾਸੇ ਸੀ।
ਇਹਨਾਂ ਲੋਕਾਂ ਨੂੰ ਤੁਸੀਂ ਜਾਣਦੇ ਹੋ?
ਹਾਂ ਜੀ, ਜਾਣਦੇ।
ਖੂਹ ਕਿੱਥੇ ਸੀ ਪਿੰਡ ਦਾ?
ਖੂਹ ਸੀਗਾ ਇੱਕ ਤਾਂ ਉਹਨਾਂ ਵਾਲੇ ਪਾਸੇ ਸੀ ਢਾਬ ਦੇ ਵਿੱਚ। ਉਹਦਾ ਪਾਣੀ ਚੰਗਾ ਸੀ।
ਹਾਂ, ਹਾਂ।
ਤੇ ਫਿਰ ਚੋਰ ਹੁੰਦੇ ਸੀ ਤੇ ਉਹ ਭਰ ਲਿਆਉਂਦੇ ਟੈਂਕੀ ਤੇ ਉਹ ਫਿਰ ਉਹ ਘਰਾਂ ਦੇ ਵਿੱਚ ਪਾਣੀ ਪਾਉਂਦੇ ਸੀ। ਉਹਨਾਂ ਨੂੰ ਅਸੀਂ ਦਾਣੇ ਦਿੰਦੇ ਸੀ।
ਦਾਣੇ ਦਿੰਦੇ ਸੀ। ਖੂਹ ਇੱਕ ਹੀ ਸੀ ਪਿੰਡ 'ਚ?
ਖੂਹ ਤਾਂ ਸੀਗੇ ਤਿੰਨ।
ਕਿਹਨਾਂ ਕਿਹਨਾਂ ਵਾਲਾ ਖੂਹ ਸੀ?
ਇੱਕ ਤਾਂ ਮੁਸਲਮਾਨਾਂ ਦਾ ਹੀ ਸੀ। ਹਾਂ। ਉਹਦਾ ਪਾਣੀ ਨਹੀਂ ਸੀ ਚੰਗਾ। ਹਾਂ। ਤੇ ਫਿਰ ਉਹ ਟੈਂਕੀ ਦੇ ਉੱਤੇ ਪਾ ਲਿਆਉਂਦੇ, ਹਾਂ। ਝੋਟਾ ਜੋੜਿਆ ਹੁੰਦਾ ਸੀ ਤੇ ਆ ਕੇ ਤੇ ਘਰਾਂ ਦੇ ਵਿੱਚ ਮੁਸਲਮਾਨ ਤੇ ਫਿਰ।
ਤੇ ਸਿੱਖਾਂ ਦਾ ਅਲੱਗਾ ਸੀ?
ਹਾਂ, ਸਿੱਖਾਂ ਦਾ ਅਲੱਗ ਸੀ।
ਅੱਛਾ, ਅੱਛਾ। ਹੋਰ ਸਾਨੂੰ ਕੋਈ ਦੱਸੋ ਕੋਈ ਪਿੰਡ ਦੀ ਗੱਲਬਾਤ।
ਹੋਰ ਫਿਰ ਕੋਈ ਗੱਲਬਾਤ ਦੱਸੀ ਦੇ ਜਿਹੜੀ।
ਤੁਸੀਂ ਦੱਸ ਰਹੇ ਸੀ ਕਣਕ ਵੱਢ ਰਹੀ।
ਆਹੋ, ਆਹੋ, ਲਾਹੌਰੀ ਨੇ ਝੰਡੀ ਫੇਰਤੀ ਸੀਗੀ ਦੋਹਾਂ ਪਿੰਡਾਂ ਦੇ ਵਿੱਚ। ਹਾਂ। ਸਾਡੇ ਬਾਪ ਨੇ। ਉਹ ਵੀ ਜੱਟਾਂ ਨੇ ਆਖਿਆ। ਉਹਨੇ ਆਖਿਆ, ਹੁਣ ਮੇਰਾ ਪੁੱਤਰ ਜਵਾਨ ਹੋ ਗਿਆ ਤੇ ਹੁਣ ਮੇਰਾ ਟਾਈਮ ਨਹੀਂ ਕਣਕ ਵੱਢਣ ਦਾ, ਤੇ ਹੁਣ ਰਹਿਣ ਦਿਓ। ਉਹ ਆਖੇ, ਨਹੀਂ ਚਾਚਾ, ਜ਼ਰੂਰ ਵਿਖਾ, ਅਸੀਂ ਝੰਡੀ ਬੰਨ੍ਹਾਂਗੇ ਤੇ ਬਾਜੀਗਰ ਢੋਲ ਵਜਾਊਗਾ। ਜਿਹਨੇ ਪਿੰਡ ਚੋਂ, ਦੋਵਾਂ ਪਿੰਡਾਂ ਚੋਂ ਮਰਜ਼ੀ ਕਣਕ ਵੱਢਣੀ ਹੋਵੇ ਤੇ ਆ ਜਾਓ। ਅੱਛਾ। ਤੇ ਅਸੀਂ ਢੋਲ ਮਾਰਤਾ। ਵੱਢੀ ਸੀ ਬਾਅਦ ਚ। ਅੱਛਾ। ਤੇ ਫਿਰ ਜਾਂਦੇ ਰਹੇ ਉੱਥੇ, ਢੋਲ ਵੱਜਦਾ ਗਿਆ ਤੇ ਉਸ ਨੂੰ ਢੋਲ ਵਾਲੇ ਨੂੰ ਪੈਸੇ ਦਿੱਤੇ, ਖਣੀ 2 ਰੁਪਈਏ ਕਿ ਲੈ ਜਾਣੇ ਕਿੰਨੇ ਢੋਲ ਖੜਕਾਉਣ ਵਾਲੇ ਨੂੰ। ਤੇ ਉੱਥੇ ਜਾਂਦੇ ਰਹੇ ਤੇ ਮੈਂ ਵੀ ਨਾਲ ਜਾਂਦਾ ਰਿਹਾ। ਅੱਛਾ। ਤੇ ਮੈਨੂੰ ਆਂਹਦਾ ਕਿ ਐਂ ਕਰ, ਤੂੰ ਆਹ ਬਦਾਮ ਘੋਟ ਕੇ ਨਾ, ਹਾਂ, ਤੇ ਲੱਸੀ ਲਿਆਈਂ ਬਣਾ ਕੇ ਬਦਾਮਾਂ ਵਾਲੀ। ਤੇ ਮੈਂ ਫਿਰ ਜੱਗ ਤੇ ਰਹਿ ਗਿਆ ਤੇ ਮੇਰਾ ਤਾਇਆ ਸੀ ਸੁਲਤਾਨ, ਉਹ ਇੱਥੇ ਆ ਕੇ ਮਰਿਆ। ਉਹਦੇ ਤੇ ਮੈਂ ਘੋੜੀ ਤੇ ਚੜ੍ਹ ਗਿਆ। ਹਾਂ। ਘੋੜੀ ਦੇ ਪਿਛਲੇ ਪਾਸੇ ਬਹਿ ਗਿਆ ਤੇ ਅਸੀਂ ਜਾਂਦੇ ਰਹੇ। ਤੇ ਫਿਰ ਉਹ ਪਰਾਂ ਤੋਂ ਆਪਦੇ ਖੇਤੋਂ ਆਇਆ ਵੀ ਆਹ ਢੋਲ ਕਾਹਦਾ ਵੱਜਦਾ ਹੈ? ਅਖੇ ਵੀ ਝੰਡੀ ਬੰਨ੍ਹੀ ਹੈ, ਜਿਹਦੀ ਮਰਜ਼ੀ ਆ ਕੇ ਕਣਕ ਵੱਢ ਲੈ।
ਤੁਹਾਡੇ ਅੱਬਾ ਜੀ ਨੇ ਬੰਨ੍ਹੀ ਸੀ ਉਹ?
ਹਾਂ, ਹਾਂ।
ਵਾਹ ਜੀ ਵਾਹ, ਇੰਨੇ ਜਰਵਾਣੇ ਬੰਦੇ ਸੀ।
ਕਿਆ ਬਾਤ ਹੈ।
ਅੱਛਾ। ਹਾਂ।
ਬੰਦਾ ਸਮਝਦਾ ਈ ਕੁਛ ਨਹੀਂ سی۔
اچھا۔
اوہنے آکھیا، ਚਾਚਾ، 2 ਦਿਨ ਅਸੀਂ ਤੇਰੇ ਨਾਲ ਕਣਕ ਵਢਾ ਦਿਆਂਗੇ, ਹਾਂ, ਤੇ ਛੇਕੜਲੀ ਵਾਰ ਦੇ ਸਾਨੂੰ ਹੱਥ ਵਿਖਾ ਦੇ। ਹਾਂ। ਹੱਥ ਵਿਖਾ ਦੇ। ਤੇ ਫਿਰ ਉਹਨੇ ਆਖਿਆ, ਚਲੋ।
ਹਾਂ, ਕਿਹਨੇ گل کہی؟
اوہ ਹਿੰਦੂਆਂ ਨੇ। ਅੱਛਾ। ਸਿੱਖਾਂ ਨੇ।
ਹਾਂ।
ਤੇ ਫਿਰ ਉਹ ਕਣਕ ਵੱਢੀ ਤੇ ਫਿਰ ਉਹ 2 ਦਿਨ ਸਾਡੇ ਨਾਲ ਫੇਰ ਕਣਕ ਵਢਵਾ ਕੇ ਗਏ। ਅੱਛਾ। 2 ਦਿਨ ਸਾਡੇ ਨਾਲ ਫੇਰ ਕਣਕ।
ਤੁਹਾਡੇ ਅੱਬਾ ਜੀ ਨਾਲ ਕਿਸੇ ਨੇ ਵੱਢੀ ਜਿੱਦ ਕੇ?
ਹਾਂ, ਵੱਢੀ ਸੀ ਉਹ ਲਾਹੌਰੀ ਨੇ।
ਲਾਹੌਰੀ ਨੇ। ਫੇਰ ਉਹ
ਰਹਿ ਗਿਆ ਸੀ।
ਰਹਿ ਗਿਆ।
ਹਾਂ, ਦਾਤਰੀ ਮਾਰ ਲਈ ਸੀ ਆਪਦੀ ਪਿੰਜਣੀ 'ਚ ਕੋਡਾ ਹੋ ਕੇ, ਵੀ ਭਾਵੇਂ ਦੋ ਰੁੱਗ ਅੱਗੇ ਵੱਢ ਦਿਆਂ, ਮੇਰੀ ਬੱਲੇ ਬੱਲੇ ਹੋ ਜੂਗੀ। ਉਹ ਬਹਿ ਕੇ ਵੱਢਦੇ ਸੀ।
ਔਰ ਰੁੱਗੂਆਣੇ ਵੀ ਕਿਸੇ ਨੂੰ ਜਾਣਦੇ ਸੀ?
ਰੁੱਗੂਆਣਾ ਨੇੜੇ ਸੀ, ਨਵਾਂ ਪਿੰਡ ਸੀ ਰੁੱਗੂਆਣਾ ਸੀ, ਨਹੀਂ ਐਡੇ ਜਾਣਦੇ ਸੀ।
ਨਹੀਂ, ਕਿਸੇ ਨੂੰ ਨਹੀਂ ਜਾਣਦੇ।
ਹਾਂ।
ਅੱਛਾ, ਅੱਛਾ। ਜਦੋਂ ਇਹ ਉਜਾੜੇ ਪਏ ਨੇ, ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਸਾਨੂੰ ਇੱਥੋਂ ਜਾਣਾ ਪੈਣਾ?
ਜੀ। ਪਹਿਲਾਂ ਤਾਂ ਕੋਈ ਨਹੀਂ ਪਤਾ ਲੱਗਿਆ। ਤੇ ਉਹ ਆਖਣ ਲੱਗੇ ਵੀ ਅਸੀਂ ਨਾ ਤੁਹਾਨੂੰ ਮਾਰੀਏ, ਨਾ ਸਾਨੂੰ ਤੁਸੀਂ ਮਾਰਿਓ। ਹਾਂ। ਤੇ ਬੈਠੇ ਰਹੋ। ਹਾਂ। ਤੇ ਸਾਡੇ ਕੋਲ ਇੱਕ ਸੀਗਾ ਫੌਜੀ ਸੀ, ਉਹਦੇ ਕੋਲ ਦੋ ਬੰਬ ਸੀ, ਕਿਤੇ ਫੌਜ ਦੇ ਕੰਮ ਕਰਕੇ ਆਇਆ ਸੀ। ਹਾਂ। ਤੇ ਰਿਟਾਇਰ ਹੋਇਆ ਸੀ। ਤੇ ਉਹਨੇ ਕਿਹਾ, ਦੋ ਚਲਾ ਤੇ ਤਾਂ ਸਾਫ਼ ਕਰ ਦੂੰ ਸਾਰਾ ਪਿੰਡ। ਅੱਛਾ। ਇੱਧਰ ਇੱਧਰ ਜਿਹੜਾ ਸਾਰਾ ਹਿੰਦੂਆਂ ਨੂੰ ਸਾਫ਼ ਕਰ ਦੂੰ। ਉਹ ਚੱਲੇ ਹੀ ਨਹੀਂ।
ਚੱਲੇ ਹੀ ਨਹੀਂ।
ਚੱਲੇ ਹੀ ਨਹੀਂ।
ਸਹੀ। ਫੇਰ ਤੁਸੀਂ ਨਿਕਲੇ ਉੱਥੋਂ?
ਹਾਂ ਜੀ, ਫੇਰ ਅਸੀਂ ਨਿਕਲੇ।
ਤੇ ਵੱਢ ਟੁੱਕ ਪਿੰਡ 'ਚ ਤੁਹਾਡੇ ਹੋਈ?
ਬਹੁਤ ਬੇਤਹਾਸ਼ੀ।
ਕਿੱਥੋਂ ਦੇ ਲੋਕ ਪਏ ਆ ਕੇ ਮਾਰਨ ਤੁਹਾਨੂੰ? ਪਿੰਡ ਵਾਲੇ ਸੀ, ਬਾਹਰ ਦੇ ਸੀ?
ਬਾਹਰ ਦੇ, ਪਿੰਡਾਂ ਤੋਂ ਨਹੀਂ ਸੀ ਮਰਦੇ, ਬਾਹਰ ਦੇ ਆਏ ਸੀ। ਉਹ ਜਦੋਂ ਅਸੀਂ ਨਿਗਾਹ ਮਾਰਦੇ ਸੀ ਨਾ ਕੋਠੇ ਚੜ੍ਹ ਕੇ, ਹਾਂ, ਤੇ ਡਾਰਾਂ ਦੀਆਂ ਡਾਰਾਂ ਆਉਂਦੀਆਂ ਸੀ। ਅੱਛਾ। ਵੀ ਲੁੱਟਾਂਗੇ ਨਾਲੇ ਮਾਰਾਂਗੇ।
ਨਾਲੇ ਲੁੱਟਾਂਗੇ ਨਾਲੇ ਮਾਰਾਂਗੇ।
ਹਾਂ।
ਤੇ ਫੇਰ ਉੱਥੇ ਹੋਰ ਕਿੰਨੇ ਕੁ ਬੰਦੇ ਪਿੰਡ ਦੇ ਤੁਹਾਡੇ ਵੱਢੇ ਗਏ?
ਵਿੱਚ ਉਹ ਰਲਵੇਂ ਸੀ, ਵਿੱਚ ਉਹ ਵੱਢੇ ਗਏ, ਵਿੱਚ ਪਿੰਡ ਦੇ ਵੱਢੇ ਗਏ ਬਹੁਤ।
ਅੱਛਾ, ਅੱਛਾ। ਲੜਾਈ ਤਾਂ ਫੇਰ ਦੋਨਾਂ ਪਾਸੇ ਹੋਈ ਨਾ?
ਦੋਨਾਂ ਪਾਸੇ اکو ਈ।
ਤੁਹਾਡੇ ਅੱਬਾ ਜੀ ਹੋਰੀ?
ਸਾਡੇ ਅੱਬਾ ਜੀ ਹੋਰੀ ਫੇਰ ਭੱਜ ਪਏ ਸੀ। ਹਾਂ। ਤੇ ਫੇਰ ਰਾਹ ਦੇ ਵਿੱਚ ਨਿੱਕੀ ਬੰਗੀ ਸੀ, ਉੱਥੇ ਉਹਨੂੰ ਪੈ ਗਏ। ਹਾਂ। ਤੇ ਇੱਕ ਸੀ ਸਾਡਾ ਉਹਦਾ ਭਤੀਜਾ, ਹਾਂ, ਜਮਾਲਦੀਨ ਸੀ ਉਹਦਾ ਨਾਂ। ਹਾਂ। ਉਹਨੇ ਆਖਿਆ, ਚਾਚਾ, ਅੱਗੋਂ ਆ ਗਏ ਪੰਜ ਬੰਦੇ। ਹਾਂ। ਉਹਨੇ ਆਖਿਆ, ਤੂੰ ਮੇਰੇ ਪਿਛਲੇ ਪਾਸੇ ਰਹੀਂ, ਹਾਂ, ਤੇ ਮੈਂ ਜਾਣਾ ਸੀ, ਮੇਰਾ ਕੰਮ ਜਾਣੇ। ਅੱਛਾ। ਬਰਛਾ ਸੀ ਕੋਲੇ, ਉਹਨੇ ਮਾਰਿਆ, ਹਾਂ, ਹਿੰਦੂ ਨੇ। ਹਾਂ। ਤੇ ਬਰਛਾ ਐਂ ਤਿਲਕ ਗਿਆ। ਹਾਂ। ਤੇ ਬਸ ਫੇਰ ਦੁਬਾਰੇ ਇਸ ਨੇ ਫੇਰ ਮਾਰਿਆ ਨਾ ਖਿੱਚ ਕੇ, ਹਾਂ, ਤੇ ਫੇਰ ਉਹਦੇ ਇੱਥੇ ਮਾਰਿਆ।
ਸਿੱਖਾਂ ਦੇ?
ਹਾਂ, ਸਿੱਖ ਦੇ। ਤੇ ਫੇਰ ਉਹ ਲੱਤ ਦੇ ਕੇ ਕੱਢਿਆ, ਬਾਹਰ ਲੰਘ ਗਿਆ। ਜਿਹੜਾ ਡੰਕਾ ਸੀ ਨਾ, ਉਹ ਵੀ ਵਿੱਚ ਵੜ ਗਿਆ ਸੀ। ਐਨੇ ਜੋਸ਼ ਨਾਲ ਮਾਰਿਆ ਸੀ।
ਐਨੇ ਜੋਸ਼ ਨਾਲ ਮਾਰਿਆ।
ਹਾਂ ਜੀ।
ਤੇ ਤੁਸੀਂ ਫੇਰ ਉੱਥੋਂ ਨਿਕਲ ਆਏ?
ਹਾਂ ਜੀ, ਨਿਕਲ ਗਏ।
ਪਹਿਲਾਂ ਹੀ?
ਹਾਂ, ਅਸੀਂ ਪਹਿਲਾਂ ਨਿਕਲੇ ਸੀ ਤੇ ਉਹ ਮਗਰੋਂ ਨਿਕਲੇ ਸੀ।
ਅੱਛਾ, ਉਹ ਘਰ ਦੀ ਰਾਖੀ ਰੂਖੀ ਬਹਿ ਗਏ ਹੋਣੇ।
ਹਾਂ, ਹਾਂ।
ਹਾਂ, ਸਹੀ, ਸਹੀ। ਤੇ ਫੇਰ ਤੁਸੀਂ ਕਿੱਥੇ ਆਏ?
ਅਸੀਂ ਗਏ ਖੂਹੀਆਂ ਸੀ, ਸਾਡੇ ਰਿਸ਼ਤੇਦਾਰ ਸੀ ਉੱਥੇ।
ਖੂਹੀਆਂ ਸਰਵਰ?
ਹਾਂ ਹਾਂ, ਤੇ ਉਹ ਅਸਾਨ ਵੱਟੂ ਦੀਆਂ, ਉੱਥੇ ਖੂਹੀਆਂ ਜਾਂਦੇ ਰਹੇ। ਖੂਹੀਆਂ ਤੋਂ ਫਿਰ ਅਸੀਂ ਗਾਹਾਂ ਜਾਂਦੇ ਰਹੇ ਲੰਮੀ, ਉਹ ਵੀ ਰਾਂਗੂਆਂ ਦਾ ਪਿੰਡ ਸੀ। ਲੰਮੀ, ਲੰਮੀ ਰਾਂਗੂਆਂ ਦਾ ਪਿੰਡ ਸੀ। ਅੱਛਾ। ਉੱਥੇ ਜਾਂਦੇ ਰਹੇ, ਉੱਥੋਂ ਤੁਰ ਕੇ ਤੇ ਫਿਰ ਅਸੀਂ ਗਾਂਹ ਸੂਰੇ ਵਾਲੇ ਜਾਂਦੇ ਰਹੇ।
ਸੂਰੇ ਵਾਲੇ?
ਹਾਂ, ਸੂਰੇ ਵਾਲੇ ਜਾਂਦੇ ਰਹੇ। ਹਾਂ। ਉਹ ਤਿੰਨ ਪਿੰਡਾਂ ਦੇ ਮਾਲਕ ਸੀ ਚੋਹੜ, ਬਹੁਤ ਵੱਡੇ ਜ਼ਿਮੀਂਦਾਰ ਸੀ। ਅੱਛਾ। ਸਾਲਮ ਨਹਿਰ, ਛੋਟਾ ਜਿਹਾ ਰਜਵਾਹਾ, ਉਹਨਾਂ ਨੂੰ ਸਾਰਾ ਲੱਗਦਾ ਸੀ।
ਉਹਨਾਂ ਦਾ ਸੀ?
ਹਾਂ, 25-25 ਕਿੱਲਿਆਂ ਦੇ ਖੇਤ ਬਣਾਏ ਸੀ।
ਤੇ ਫੇਰ?
ਤੇ ਫਿਰ ਉਹਨਾਂ ਨੂੰ ਭਰ ਕੇ ਤੇ ਇੱਕੇ ਵਾਰੀ ਬੀਜ ਦਿੰਦੇ ਜਦੋਂ
ਸੂਰੇ ਵਾਲੇ ਫੇਰ ਇੱਥੇ ਆ ਗਏ ਇੱਧਰ?
ਹਾਂ, ਫਿਰ ਉਹਨਾਂ ਨੇ ਗੱਡੀ ਮਨਜ਼ੂਰ ਕਰਵਾਈ ਸੀ। ਹਾਂ। ਉਹਨੇ ਆਖਿਆ ਸੀ, ਤੁਹਾਨੂੰ ਮਾਰਦੇ ਹੀ ਨਹੀਂ। ਹਾਂ। ਰਾਜੇ ਨੇ ਆਖਿਆ, ਤੁਸੀਂ ਕਿਉਂ ਜਾਂਦੇ ਆ? ਹਾਂ। ਉਹਨੇ ਆਖਿਆ, ਸਾਡੇ ਰਿਸ਼ਤੇਦਾਰ ਜਾਂਦੇ ਨੇ ਤੇ ਅਸੀਂ ਫਿਰ ਰਿਸ਼ਤੇਦਾਰੀ ਕਿਹਦੇ ਨਾਲ ਕਰਾਂਗੇ? ਹਾਂ। ਤੇ ਅਸੀਂ ਜਾਵਾਂਗੇ।
ਫਿਰ ਉਹ ਵੀ ਆ ਗਏ?
ਹਾਂ, ਫਿਰ ਉਹ ਵੀ ਆ ਗਏ ਤੇ ਦੁਬਾਰੇ ਫਿਰ ਉੱਥੇ ਜਾਂਦੇ ਰਹੇ। ਅੱਛਾ। ਉੱਥੇ ਫਿਰ ਦੁਬਾਰੇ ਫਿਰ ਜਾਂਦੇ ਰਹੇ।
ਫਿਰ ਜਾਂਦੇ ਰਹੇ?
ਫਿਰ ਜਾਂਦੇ ਰਹੇ।
ਅੱਛਾ, ਅੱਛਾ।
ਬੀਕਾਨੇਰ 'ਚ।
ਅਜੇ ਵੀ ਉੱਥੇ ਹੀ ਨੇ ਉਹ?
ਹਾਂ।
ਤੁਸੀਂ ਕਹਿੰਦੇ ਸੀ ਤੁਹਾਡਾ ਕੋਈ ਰਹਿ ਵੀ ਗਿਆ ਸੀ ਉੱਥੇ?
ਹਾਂ, ਵਿੱਚ ਰਹਿ ਗਏ ਸੀ, ਮਾਰੇ ਗਏ ਸੀ।
ਨਹੀਂ, ਤਾਏ ਦਾ ਪੁੱਤ ਤੁਸੀਂ ਕਹਿੰਦੇ ਸੀ ਇੱਕ ਸਾਡਾ। ਨਹੀਂ, ਸ਼ਾਹ।
ਹਾਂ ਜੀ।
ਸ਼ਾਬੂ ਕਹਿੰਦੇ ਸੀ।
ਹਾਂ, ਸ਼ਾਬੂ, ਉਹ ਰਹਿ ਗਿਆ ਸੀ, ਉਹਦੇ ਸਾਰੇ ਜੀਅ ਮਾਰੇ ਗਏ ਸੀ ਤੇ ਐਵੇਂ ਬਰਲਾਂਦਾ ਫਿਰਦਾ ਸੀਗਾ। ਹਾਂ। ਤੇ ਫਿਰ ਨਹੀਂ ਕਿਸੇ ਨੇ ਮਾਰਿਆ ਮੂਰਿਆ ਉਹ, ਫਿਰ ਹੁਣ ਪਤਾ ਨਹੀਂ ਮਰ ਗਿਆ ਕਿ ਜਿਉਂਦਾ ਏ।
ਅੱਛਾ, ਉਹ ਤੁਹਾਡੇ ਤਾਏ ਦਾ ਪੁੱਤ ਸੀ?
ਹਾਂ, ਤਾਏ ਦਾ ਪੁੱਤ ਸ਼ਾਬੂ ਸੀ ਉਹਦਾ ਨਾਂ।
ਉਹਦੇ ਸਾਰਾ ਪਰਿਵਾਰ ਵੱਢਤਾ ਸੀ?
ਨਾ, ਸਾਰਾ।
ਉਹ ਵੀ ਬੰਗੀ ਦਾ ਹੀ ਸੀ?
ਹਾਂ, ਬੰਗੀ ਦਾ ਹੀ ਸੀ, ਗੁਆਂਢ ਹੀ ਸੀ, ਸਾਡੇ ਨਾਲ ਹੀ ਘਰ ਸੀ।
ਅਸਲਾਮ ਅਲੈਕੁਮ ਵੀਰੋ, ਇਹ ਸੀ ਸਾਡੀ ਅੱਜ ਦੀ ਸਟੋਰੀ ਬਾਬਾ ਜੀ ਹੋਰਾਂ ਨਾਲ। ਉਹਨਾਂ ਨੇ ਆਪਣੇ ਪਿਛੋਕੜ ਬਾਰੇ ਜੋ ਗੱਲਾਂ ਕੀਤੀਆਂ ਔਰ ਇਹਨਾਂ ਨਾਲ ਜੋ ਉੱਥੇ ਭਾਣਾ ਵਰਤਿਆ। ਇਹਨਾਂ ਦਾ ਪਿੰਡ ਬੰਗੀ ਮਿਰਜ਼ੇ ਵਾਲੀ, ਤਹਿਸੀਲ ਬਠਿੰਡਾ, ਜ਼ਿਲ੍ਹਾ ਪਟਿਆਲਾ, ਰਿਆਸਤ ਪਟਿਆਲਾ। ਸ਼ਹਿਰ ਇਹਨਾਂ ਨੂੰ ਰਾਮਾ ਮੰਡੀ ਲੱਗਦਾ ਸੀ। ਉਸ